ਕਹਿੰਦੇ ਲੋਕੀ ਬੜੇ ਹੈਰਾਨ ਹੋ ਕੇ ਦੇਖਦੇ ਸੀ ਵੀ ਇਹਨਾਂ ਦੇ ਘਰ ਤਾਂ ਕੁੜੀ ਜੰਮੀ, ਮੁੰਡਾ ਤਾਂ ਜੰਮਿਆ ਨਹੀਂ, ਲੋਹੜੀ ਕਿਹਦੀ ਵੰਡਦੇ ਪਏ ਨੇ? ਕਹਿੰਦੇ ਮੈਂ ਕਿਹਾ ਮੇਰੀਆਂ ਤਾਂ ਕੁੜੀਆਂ ਵੀ ਮੁੰਡਿਆਂ ਵਰਗੀਆਂ ਨੇ, ਦੇਵੀਆਂ ਆਈਆਂ ਸਾਡੇ ਘਰੇ। ਛੋਟੇ ਛੋਟੇ ਹੁੰਦੇ ਸਾਡਾ ਕੰਪੀਟੀਸ਼ਨ ਹੁੰਦਾ ਵੀ ਸਭ ਤੋਂ ਉੱਚੀ ਲੋਹੜੀ ਕਿਹਦੀ ਹੋਊਗੀ, ਵੀ ਸਭ ਤੋਂ ਜ਼ਿਆਦਾ ਪਾਥੀਆਂ ਕਿਹਨੇ ਇਕੱਠੀਆਂ ਕੀਤੀਆਂ ਨੇ। ਹੁਣ ਤਾਂ ਬੜਾ ਮਾਡਰਨ ਜ਼ਮਾਨਾ ਹੋ ਗਿਆ, ਲੋਕ ਬੜੇ ਸ਼ਾਈ ਜਿਹੇ ਹੋ ਗਏ ਨੇ ਇਸ ਮਾਮਲੇ 'ਚ। ਅਸੀਂ ਜਾ ਕੇ ਹੁੱਕੇ ਦੇਣੇ, ਫਿਰ ਜਾ ਕੇ ਇਕੱਲੇ ਇਕੱਲੇ ਘਰ 'ਚ ਲੋਹੜੀ ਮੰਗਣੀ। ਤੇ ਮੇਰੇ ਪਾਪਾ ਨੇ ਸਾਨੂੰ ਦੋਨਾਂ ਭੈਣਾਂ ਨੂੰ ਸੇਮ ਉਵੇਂ ਹੀ ਪਾਲਿਆ ਜਿਵੇਂ ਮੇਰੇ ਤਿੰਨ ਭਰਾ ਪਲੇ ਨੇ ਘਰ ਦੇ ਵਿੱਚ। ਮੇਰੀ ਭਤੀਜੀ ਜਦੋਂ ਉਹਦਾ ਜਨਮ ਹੋਇਆ ਸੀਗਾ, ਹੁਣ ਉਹ 22-23 ਸਾਲ ਦੀ ਹੋ ਗਈ ਆ, ਤੇ ਜਦੋਂ ਉਹਦਾ ਜਨਮ ਹੋਇਆ ਸੀਗਾ ਤੇ ਜਦੋਂ ਲੋਹੜੀ ਆਈ ਸੀ, ਪਹਿਲੀ ਲੋਹੜੀ ਸੀਗੀ ਉਹਦੀ, ਫਿਰ ਮੇਰੇ ਪਾਪਾ ਨੇ ਸਾਰੇ ਪਾਸੇ ਲੋਹੜੀ ਵੰਡੀ ਸੀਗੀ ਤੇ ਲੋਹੜੀ ਮਨਾਈ ਸੀ। ਸਾਰਿਆਂ ਨੂੰ ਜਿਵੇਂ ਲੱਡੂ ਵੰਡੀ ਦੇ ਆ, ਮੂੰਗਫਲੀਆਂ ਵਗੈਰਾ, ਰਿਉੜੀਆਂ ਨਾ ਸਾਰੇ ਪਾਸੇ ਦੇਈ ਦੀਆਂ ਨੇ, ਤੇ ਬੜੇ ਚਾਵਾਂ ਦੇ ਨਾਲ ਲੋਹੜੀ ਮਨਾਈ ਸੀਗੀ। ਤੇ ਫਿਰ ਮੈਂ ਪਾਪਾ ਨੂੰ ਪੁੱਛਿਆ, ਮੈਂ ਕਿਹਾ ਪਾਪਾ, ਭਤੀਜੀ ਦੀ ਲੋਹੜੀ ਤਾਂ ਮਨਾ ਹੋ ਗਈ, ਕਿਉਂਕਿ ਅਸੀਂ ਪੰਜ ਭੈਣ ਭਰਾ ਏ, ਸਾਡੇ ਸਾਰਿਆਂ ਕੋਲ ਦੋ ਦੋ ਬੇਟੇ ਆ, ਤੇ ਉਹ ਜਿਹੜਾ ਮੇਰਾ ਵਿਚਕਾਰ ਵਾਲਾ ਭਰਾ ਸੀ, ਉਹਦੇ ਕੋਲ ਇੱਕ ਬੇਟਾ ਸੀ ਤੇ ਫਿਰ ਉਸ ਤੋਂ ਬਾਅਦ ਬੇਟੀ ਹੋਈ। ਮੈਂ ਕਿਹਾ ਸਾਡੇ ਸਾਰਿਆਂ ਕੋਲ ਇੱਕ ਇੱਕ ਬੇਟੀ ਆਈ ਸਾਡੇ ਪਰਿਵਾਰ ਦੇ ਵਿੱਚ, ਸਾਨੂੰ ਇੰਨੀ ਖੁਸ਼ੀ ਸੀਗੀ ਵੀ ਸ਼ੁਕਰ ਆ ਸਾਡੇ ਘਰ ਦੇ ਵਿੱਚ ਕੁੜੀ ਆਈ ਆ। ਤੇ ਮੈਂ ਪਾਪਾ ਨੂੰ ਪੁੱਛਿਆ, ਅਸੀਂ ਦੋ ਭੈਣਾਂ ਏ, ਮੈਂ ਪਾਪਾ ਨੂੰ ਪੁੱਛਿਆ, ਮੈਂ ਕਿਹਾ ਪਾਪਾ ਵੀ ਆਪਾਂ ਜੈਸਮੀਨ ਦੀ ਲੋਹੜੀ ਤਾਂ ਬੜੇ ਚਾਵਾਂ ਨਾਲ ਮਨਾਈ ਆ, ਮੈਨੂੰ ਬਹੁਤ ਖੁਸ਼ੀ ਆ, ਤੇ ਜਦੋਂ ਅਸੀਂ ਜੰਮੇ ਸੀ ਸਾਡੀ ਲੋਹੜੀ ਮਨਾਈ ਸੀ? ਪਾਪਾ ਕਹਿੰਦੇ ਹਾਂ, ਤੁਹਾਡੀ ਵੀ ਲੋਹੜੀ ਮਨਾਈ ਸੀਗੀ। ਮੈਂ ਕਿਹਾ ਅੱਛਾ ਜੀ, ਅਸੀਂ ਤਾਂ ਛੋਟੇ ਸੀ ਉਦੋਂ ਹਨਾ। ਕਹਿੰਦੇ ਜਦੋਂ ਤੁਹਾਡੀ ਪਹਿਲੀ ਲੋਹੜੀ ਆਈ ਸੀ, ਅਸੀਂ ਸਾਰਿਆਂ ਦੇ ਘਰਾਂ 'ਚ, ਕਹਿੰਦੇ ਲੋਕੀ ਬੜੇ ਹੈਰਾਨ ਹੋ ਕੇ ਦੇਖਦੇ ਸੀ ਵੀ ਇਹਨਾਂ ਦੇ ਘਰ ਤਾਂ ਕੁੜੀ ਜੰਮੀ, ਮੁੰਡਾ ਤਾਂ ਜੰਮਿਆ ਨਹੀਂ, ਲੋਹੜੀ ਕਿਹਦੀ ਵੰਡਦੇ ਪਏ ਨੇ? ਕਹਿੰਦੇ ਮੈਂ ਕਿਹਾ ਮੇਰੀਆਂ ਤਾਂ ਕੁੜੀਆਂ ਵੀ ਮੁੰਡਿਆਂ ਵਰਗੀਆਂ ਨੇ, ਦੇਵੀਆਂ ਆਈਆਂ ਸਾਡੇ ਘਰੇ, ਸਤਿਕਾਰ ਕਰਨਾ ਚਾਹੀਦਾ ਜਦੋਂ ਘਰ 'ਚ ਕੁੜੀਆਂ ਜੰਮਦੀਆਂ ਨੇ, ਤੇ ਉਹਨਾਂ ਨੂੰ ਵੀ ਪੂਰਾ ਹੱਕ ਆ, ਜਿੰਨੇ ਹੱਕ ਮੁੰਡਿਆਂ ਨੂੰ ਆ ਉਨੇ ਹੀ ਹੱਕ ਕੁੜੀਆਂ ਨੂੰ ਆ, ਬਰਾਬਰ ਦੇ ਹੱਕ ਨੇ ਸਾਰੇ, ਕਿਉਂਕਿ ਸਾਡੀ ਜਰਨੀ ਆ, ਇਹ ਜ਼ਿੰਦਗੀ ਆ, ਹਰ ਬੰਦਾ ਆਪਣਾ ਆਪਣਾ ਕਰਮ ਲੈ ਕੇ ਆਇਆ ਇਸ ਧਰਤੀ ਤੇ ਔਰ ਆਪਣੇ ਆਪਣੀ ਜਰਨੀ, ਆਪਣੇ ਆਪਣੇ ਕਰਮ, ਆਪਣੇ ਰਾਹ ਤੁਰਦੇ ਜਾਣਾ। ਸੋ ਇੱਥੇ ਕੋਈ ਵਖਰੇਵਾਂ ਨਹੀਂ ਹੋਣਾ ਚਾਹੀਦਾ। ਤੇ ਮੇਰੇ ਪਾਪਾ ਨੇ ਸਾਨੂੰ ਦੋਨਾਂ ਭੈਣਾਂ ਨੂੰ ਸੇਮ ਉਵੇਂ ਹੀ ਪਾਲਿਆ ਜਿਵੇਂ ਮੇਰੇ ਤਿੰਨ ਭਰਾ ਪਲੇ ਨੇ ਘਰ ਦੇ ਵਿੱਚ।
ਬਿਲਕੁਲ ਮੈਮ, ਖਾਸ ਕਰ ਕੁੜੀਆਂ ਤਾਂ ਕਹਿੰਦੇ ਆਪਣੀ ਕਿਸਮਤ ਨਾਲ ਲੈ ਕੇ ਆਉਂਦੀਆਂ ਨੇ। ਸੋ ਅੱਜ ਵੀ ਅਸੀਂ ਕੁੜੀਆਂ ਦੀ ਲੋਹੜੀ ਮਨਾਉਣ ਲਈ ਹੀ ਇੱਥੇ ਇਕੱਠੇ ਹੋਏ ਹਾਂ। ਮੈਨੂੰ ਅੱਜ ਕਿਸੇ ਨੇ ਸਵਾਲ ਕੀਤਾ, ਤੁਸੀਂ ਕਦੇ ਛੋਟੇ ਹੁੰਦਿਆਂ ਲੋਹੜੀ ਮੰਗੀ ਸੀ? ਮੈਂ ਸੋਚਣ ਲੱਗੀ, ਹਾਂ, ਮੈਂ ਇਹ ਸਵਾਲ ਤੁਹਾਡੇ ਤੋਂ ਕਰਨਾ ਚਾਹੁੰਦੀ ਹਾਂ, ਤੁਸੀਂ ਵੀ ਕਦੀ ਮੰਗੀ ਸੀ?
ਬਿਲਕੁਲ ਮੰਗੀ ਸੀਗੀ। ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਨਾ, ਉਦੋਂ ਰਿਵਾਜ਼ ਹੁੰਦਾ ਸੀਗਾ। ਹੁਣ ਤਾਂ ਬੜਾ ਮਾਡਰਨ ਜ਼ਮਾਨਾ ਹੋ ਗਿਆ, ਲੋਕ ਬੜੇ ਸ਼ਾਈ ਜਿਹੇ ਹੋ ਗਏ ਨੇ ਇਸ ਮਾਮਲੇ 'ਚ ਵੀ ਆਪਾਂ ਕਿਸੇ ਦੇ ਘਰ ਜਾਵਾਂਗੇ। ਹੁਣ ਨਾ ਜਿਹੜੇ ਤਿਉਹਾਰ ਨੇ ਸੀਮਤ ਜਿਹੇ ਹੋ ਗਏ, ਘਰ ਦੇ ਵਿੱਚ ਹੀ, ਉੱਥੇ ਹੀ, ਜਾਂ ਫਿਰ ਕਲੱਬਾਂ ਦੇ ਵਿੱਚ ਜਾ ਕੇ ਸੈਲੀਬ੍ਰੇਟ ਕਰਦੇ ਨੇ ਲੋਕ ਨਾ, ਮਾਡਰਨ ਜਿਹੇ ਤਿਉਹਾਰ ਬਣਾ ਤੇ।
ਪਰ ਜਦੋਂ ਸਾਡਾ ਜ਼ਮਾਨਾ ਸੀ, ਮੈਂ ਛੋਟੀ ਹੁੰਦੀ ਸੀ, ਤੇ ਅਸੀਂ ਹਰ ਘਰ ਦੇ ਵਿੱਚ, ਜਿਹੜੇ ਸਾਡੇ ਏਰੀਏ 'ਚ ਘਰ ਹੁੰਦੇ ਸੀਗੇ, ਉਹਨਾਂ ਦੇ ਘਰਾਂ ਵਿੱਚ ਅਸੀਂ ਟੋਲੀ ਬਣਾ ਕੇ ਜਾਂਦੇ ਹੁੰਦੇ ਸੀ। ਕਿੰਨੇ ਸਾਰੇ ਵਿੱਚ ਮੁੰਡੇ ਹੋਣੇ, ਕੁੜੀਆਂ ਹੋਣੀਆਂ, 10-20 ਜਣੇ ਹੁੰਦੇ ਸੀਗੇ। ਅਸੀਂ ਜਾ ਕੇ ਹੁੱਕੇ ਦੇਣੇ, ਫਿਰ ਜਾ ਕੇ ਇਕੱਲੇ ਇਕੱਲੇ ਘਰ 'ਚ ਲੋਹੜੀ ਮੰਗਣੀ। ਸਾਨੂੰ ਕਿਸੇ ਨੇ ਰਿਓੜੀਆਂ ਦੇਣੀਆਂ, ਮੂੰਗਫਲੀਆਂ ਦੇਣੀਆਂ ਜਾਂ ਫਿਰ ਪਾਥੀਆਂ, ਲੱਕੜ ਵਗੈਰਾ ਵੀ ਦਿੰਦੇ ਹੁੰਦੇ ਸੀਗੇ। ਫਿਰ ਅਸੀਂ ਇੱਕ ਬੋਰਾ ਲੈ ਕੇ ਜਾਂਦੇ ਸੀਗੇ ਨਾਲ ਨਾ। ਫਿਰ ਇੱਦਾਂ ਹੁੰਦਾ ਸੀਗਾ ਕਿ ਚੌਂਕ ਹੁੰਦੇ ਸੀਗੇ ਤੇ ਅਲੱਗ-ਅਲੱਗ, ਜਿਵੇਂ ਇੱਕ ਮੁਹੱਲਾ ਹੋ ਗਿਆ, ਉਹਦਾ ਚੌਂਕ ਆ, ਤੇ ਛੋਟੇ ਛੋਟੇ ਹੁੰਦੇ ਸਾਡਾ ਕੰਪੀਟੀਸ਼ਨ ਹੁੰਦਾ ਵੀ ਸਭ ਤੋਂ ਉੱਚੀ ਲੋਹੜੀ ਕਿਹਦੀ ਹੋਊਗੀ, ਵੀ ਸਭ ਤੋਂ ਜ਼ਿਆਦਾ ਪਾਥੀਆਂ ਕਿਹਨੇ ਇਕੱਠੀਆਂ ਕੀਤੀਆਂ ਨੇ। ਇੱਦਾਂ ਹੁੰਦਾ ਸੀ। ਅਸੀਂ ਫਿਰ ਇਕੱਠੀਆਂ ਕਰਕੇ 15 ਕੁ ਦਿਨ ਪਹਿਲਾਂ ਮੰਗਣੀ ਸ਼ੁਰੂ ਕਰ ਦਿੰਦੇ ਸੀਗੇ ਲੋਹੜੀ। ਫਿਰ ਬਹੁਤ ਉੱਚੀ ਲੋਹੜੀ ਬਾਲੀ ਦੀ ਸੀਗੀ, ਮਤਲਬ ਕਿ ਚਾਅ ਹੁੰਦਾ ਸੀਗਾ ਵੀ ਇੱਦਾਂ ਜਾਈਦਾ ਸੀਗਾ, ਬੜਾ ਚਾਅ ਹੁੰਦਾ ਸੀ, ਬੜੀ ਖੁਸ਼ੀ ਹੁੰਦੀ ਹੁੰਦੀ ਸੀਗੀ।